ਪਿਛਲੇ 50 ਸਾਲਾਂ 'ਚ ਤੁਸੀਂ ਘਰੇ ਬਹਿ ਜਾਓ, ਸੋਚਣ ਲੱਗ ਜਾਓ, ਇੱਕ ਵੀ ਨਿਸ਼ਾਨੀ ਦੱਸ ਦਿਓ ਕਿ ਆਹ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਆਹ ਸੜਕ ਬਣਾਈ। ਸੜਕ ਹੀ ਮੈਂ ਕਹਿੰਦਾ ਯਾਦ ਕਰਾ ਦਿਓ ਇੱਕ ਚੀਜ਼। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਅਕਾਲੀ ਦਲ ਦਾ ਸਰਕਾਰ ਦਾ ਮਤਲਬ ਤੁਹਾਡੀ ਆਪਣੀ ਸਰਕਾਰ, ਤੁਹਾਡੀ ਆਪਣੀ ਪਾਰਟੀ। ਅਕਾਲੀ ਦਲ ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ। ਜੇ ਅਕਾਲੀ ਦਲ ਨੇ ਇਕੱਲੀਆਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਤੇ 103 ਸਾਲ ਵਿੱਚ ਇਕੱਲੇ 22-23 ਸਾਲ ਹੀ ਕਰਨਗੇ। ਅਸੀਂ ਤਾਂ ਜੇਲ੍ਹਾਂ 'ਚ ਹੀ ਰਹੇ ਹਾਂ। ਕਿਸ ਵਾਸਤੇ ਰਹੇ ਹਾਂ ਜੇਲ੍ਹਾਂ 'ਚ? ਪਾਣੀ ਦੀ ਲੜਾਈ, ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ। ਅਸੀਂ ਵੀ ਸਮਝੌਤੇ ਕਰ ਸਕਦੇ ਸੀ, ਸਾਨੂੰ ਬਣਾ ਦਿਓ ਮੁੱਖ ਮੰਤਰੀ। ਬਾਦਲ ਸਾਹਿਬ ਨੇ 16 ਸਾਲ ਜੇਲ੍ਹ ਕੱਟਣ ਦੀ ਲੋੜ ਹੀ ਨਹੀਂ ਸੀ। ਕਹਿੰਦੇ ਸੀ ਤੁਹਾਨੂੰ, ਤੁਸੀਂ ਐਮਰਜੈਂਸੀ 'ਚ ਨਾ ਟਾਕਰਾ ਲਓ, ਦੱਸੋ ਸਰਕਾਰ ਤੁਹਾਨੂੰ ਦੇ ਦਿੰਦੇ ਆ। ਅਕਾਲੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੇ। ਹੁਣ ਕਿਸਾਨੀ ਦੀ ਗੱਲ ਆਉਂਦੀ ਹੈ। ਅੱਜ ਤੁਸੀਂ ਆਪਣੇ ਖੇਤ ਜਾਓਗੇ, ਜਿਹੜਾ ਟਿਊਬਵੈਲ ਕਨੈਕਸ਼ਨ ਤੁਹਾਡੇ ਕੋਲੇ ਹੈ, ਪਤਾ ਕਰੋ ਕਦੋਂ ਹੈ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਦਿੱਤਾ ਗਿਆ ਹੈ। ਮੈਂ ਆਰਟੀਆਈ ਰਾਹੀਂ ਪਤਾ ਕਰਾਇਆ, 15 ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤਾ। ਉਸ ਟਿਊਬਵੈਲ ਵਿੱਚ ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ। ਜੇ ਤੁਸੀਂ ਕੋਈ ਕੱਸੀ ਦੇਖੋਗੇ, ਕੋਈ ਨਹਿਰ ਦੇਖੋਗੇ, ਉਹ ਨਹਿਰ ਵੀ ਤੇ ਕੱਸੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ। ਜੇ ਤੁਹਾਡੇ ਪੱਕੇ ਖਾਲੇ ਬਣੇ ਦੇਖੋਗੇ, ਉਹ ਵੀ ਅਕਾਲੀ ਦਲ ਨੇ, ਅੰਡਰਗਰਾਉਂਡ ਪਾਈਪ ਸਿਸਟਮ ਵੀ ਅਕਾਲੀ ਦਲ ਨੇ। ਅੱਜ ਜਿੰਨੀਆਂ ਮੰਡੀਆਂ ਤੁਹਾਡੇ ਪਿੰਡਾਂ 'ਚ ਮੰਡੀਆਂ, ਉਹ ਸਕੀਮ ਬਾਦਲ ਸਾਹਿਬ ਦੀ ਸੀ, ਉਹ ਲੈ ਕੇ ਆਏ ਸੀ, ਤੁਹਾਨੂੰ ਪਿੰਡ ਕਿਸਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਏ। ਆਹ ਟਰੈਕਟਰ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਆਹ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਉਹ ਕਹਿੰਦੇ, ਬਾਦਲ ਸਾਹਿਬ ਨੇ ਕਿਹਾ, ਪਹਿਲੀ ਵਾਰ ਮੈਨੂੰ ਯਾਦ ਆ ਬਣੇ, ਉਹ ਕਹਿੰਦੇ ਟੈਕਸ ਤੇ ਟਰੈਕਟਰ ਤੇ ਟੈਕਸ, ਉਹ ਕਹਿੰਦਾ ਤਾਂ ਜੱਟ ਦਾ ਗੱਡਾ ਹੈ, ਮਾਫ ਕਰ ਦਿਓ। ਤੁਸੀਂ ਦੇਖ ਲਓ, ਪਹਿਲੇ ਸਾਈਕਲ ਤੇ ਵੀ ਟੈਕਸ ਲੱਗਦਾ ਹੁੰਦਾ ਸੀ, ਜਦ ਬਾਦਲ ਸਾਹਿਬ ਨੇ ਮਾਫ ਕੀਤਾ, ਸਾਈਕਲ ਤੇ ਵੀ ਲਾਇਆ।
ਬੋਲੇ ਸੋ ਨਿਹਾਲ।
ਹੁਣ ਆਪਣੇ ਗਰੀਬ ਭਾਈਚਾਰਾ ਹੈ, ਤੁਸੀਂ ਦੱਸੋ ਇੱਕ ਇੱਕ ਚੀਜ਼, ਆਟਾ ਦਾਲ ਸਕੀਮ, ਨੀਲੇ ਕਾਰਡ ਆਟਾ ਦਾਲ ਸਕੀਮ ਬਾਦਲ ਸਾਹਿਬ ਦੀ, ਸ਼ਗਨ ਬਾਦਲ ਸਾਹਿਬ ਦੇ, ਪੈਨਸ਼ਨ ਬਾਦਲ ਸਾਹਿਬ ਦੀ, ਐਸਸੀ ਪਰਿਵਾਰਾਂ ਨੂੰ 200 ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ, ਲੜਕੀਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ 11ਵੀਂ ਦੇ ਬਾਰੇ ਬਾਦਲ ਸਾਹਿਬ ਨੇ, ਐਸਸੀ ਬੱਚਿਆਂ ਦੀ ਮੁਫਤ ਪੜ੍ਹਾਈ ਕੀਤੀ, ਐਸਸੀ ਸਕਾਲਰਸ਼ਿਪ 1600 ਕਰੋੜ 1700 ਕਰੋੜ ਸਾਲ ਦਾ ਦਿੰਦੇ ਸੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ।